ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਪੋਹ 1761 ਬਿਕਰਮੀ ਨੂੰ ਗੁਰੂ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੰਦੇ ਨੇ। ਰਾਤ ਦੇ ਸਮੇਂ ਕਿਲ੍ਹਾ ਛੱਡਿਆ ਜਾਂਦਾ ਹੈ ਤੇ ਨਿਰਮੋਹਗੜ੍ਹ ਪਹੁੰਚਦਿਆਂ ਅੰਮ੍ਰਿਤ ਵੇਲਾ ਹੋ ਜਾਂਦਾ ਹੈ। ਗੁਰੂ ਜੀ ਸ਼ਾਹੀ ਟਿੱਬੀ ਦੇ ਅਸਥਾਨ ਤੇ ਬਾਬਾ ਉਦੈ ਸਿੰਘ ਜੀ ਨੂੰ 50 ਸਿੰਘਾਂ ਦੇ ਜਥੇ ਦੇ ਨਾਲ ਦੁਸ਼ਮਣ ਨੂੰ ਰੋਕਣ ਦੇ ਲਈ ਤੋਰਦੇ ਨੇ। ਆਪ ਗੁਰੂ ਜੀ ਅੱਗੇ ਆ ਕੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਟਿਕਾਣਾ ਕਰਦੇ ਨੇ। ਇਹ ਦੋਵੇਂ ਘਟਨਾਵਾਂ ਇੱਕੋ ਸਮੇਂ ਚੱਲਦੀਆਂ। ਅਸੀਂ ਇਤਿਹਾਸ ਦੇ ਵਿੱਚ ਸੁਣਿਆ ਕਿ ਗੁਰੂ ਜੀ ਨੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਆਸਾ ਦੀ ਵਾਰ ਦਾ ਕੀਰਤਨ ਆਰੰਭ ਕਰਵਾਇਆ, ਕੀਰਤਨ ਸਰਵਣ ਕੀਤਾ। ਪਰ ਜਦੋਂ ਇਸ ਪਾਸੇ ਕੀਰਤਨ ਚੱਲ ਰਿਹਾ ਸੀ ਤਾਂ ਸ਼ਾਹੀ ਟਿੱਬੀ ਦੇ ਸਥਾਨ ਦੇ ਉੱਤੇ ਗਹਿ ਗੱਚ ਦੀ ਲੜਾਈ ਚੱਲ ਰਹੀ ਸੀ। ਭਾਈ ਉਦੈ ਸਿੰਘ ਜੀ ਦੁਸ਼ਮਣ ਨੂੰ ਉਹ ਲੜਾਈ ਦੇ ਵਿੱਚ ਰੋਕੀ ਖੜੇ ਸਨ ਤੇ ਇਸ ਪਾਸੇ ਵੱਲ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ ਸੀ। ਪਰ ਭਾਈ ਉਦੈ ਸਿੰਘ ਜੀ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਫੌਜਾਂ ਅੱਗੇ ਵਧਦੀਆਂ ਨੇ। ਫੌਜਾਂ ਨੂੰ ਪਤਾ ਲੱਗਦਾ ਹੈ ਅਜੇ ਗੁਰੂ ਸਾਹਿਬ ਅੱਗੇ ਲੰਘ ਗਏ, ਅਜੇ ਪਕੜ ਦੇ ਵਿੱਚ ਨਹੀਂ ਆਏ, ਤਾਂ ਫਿਰ ਫੌਜਾਂ ਇਸ ਸਥਾਨ ਤੇ ਪਹੁੰਚਦੀਆਂ। ਇਸ ਸਥਾਨ ਤੇ ਆ ਕੇ ਫਿਰ ਗਹਿ ਗੱਚ ਦੀ ਲੜਾਈ ਹੁੰਦੀ ਹੈ। ਗੁਰੂ ਸਾਹਿਬ ਸੰਗਤ ਨੂੰ, ਸਿੰਘਾਂ ਨੂੰ ਸਰਸਾ ਵੱਲ ਲੰਘਣ ਦਾ ਇਸ਼ਾਰਾ ਦਿੰਦੇ ਨੇ। ਆਦੇਸ਼ ਦਿੱਤਾ ਜਾਂਦਾ ਹੈ ਕਿ ਸਰਸਾ ਨੂੰ ਪਾਰ ਕੀਤਾ ਜਾਵੇ। ਇਸ ਥਾਂ ਦੇ ਉੱਤੇ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਗੁਰੂ ਜੀ ਆਪ ਤੇ ਵੱਡੇ ਸਾਹਿਬਜ਼ਾਦੇ ਸਰਸਾ ਨਦੀ ਨੂੰ ਪਾਰ ਕਰਕੇ ਰੋਪੜ ਵੱਲ ਨੂੰ ਚਲੇ ਜਾਂਦੇ ਨੇ। ਭਾਈ ਮਨੀ ਸਿੰਘ ਜੀ ਮਾਤਾਵਾਂ ਦੇ ਸਹਿਤ ਅੱਗੇ ਦਿੱਲੀ ਵਾਲੇ ਰਸਤੇ ਪੈ ਜਾਂਦੇ ਨੇ ਰੋਪੜ ਵਿੱਚੋਂ ਹੀ ਹੋ ਕੇ, ਤੇ ਤੀਜਾ ਹਿੱਸਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਨਾਲ ਨਾਲ ਅੱਗੇ ਕੁੰਮਾ ਮਾਸ਼ਕੀ ਦੀ ਛੰਨ ਦੇ ਕੋਲ ਪਹੁੰਚ ਜਾਂਦੇ ਨੇ। ਪਰ ਇਸ ਸਥਾਨ ਦੇ ਉੱਤੇ ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪੈ ਜਾਂਦਾ ਹੈ ਤੇ ਸਰਸਾ ਨਦੀ ਇਸ ਕਰਕੇ ਚੜ੍ਹ ਕੇ ਆਈ ਹੋਈ ਸੀ ਕਿਉਂਕਿ 2 ਦਿਨ ਪਹਿਲਾਂ ਪਹਾੜ ਦੇ ਵਿੱਚ ਭਾਰੀ ਬਰਸਾਤ ਹੋਣ ਕਾਰਨ ਸਰਸਾ ਨਦੀ ਆਪਣੇ ਪੂਰੇ ਜ਼ੋਰ ਦੇ ਉੱਤੇ ਸੀ। ਹੁਣ ਵੀ ਦੇਖਿਆ ਜਾ ਸਕਦਾ ਹੈ ਕਿ ਅਕਸਰ ਜਦੋਂ ਪਹਾੜ ਦੇ ਵਿੱਚ ਬਰਸਾਤ ਹੁੰਦੀ ਹੈ ਤਾਂ ਸਰਸਾ ਨਦੀ ਹੁਣ ਵੀ ਬਹੁਤ ਭਰ ਕੇ ਚੱਲਦੀ ਹੈ। ਸੋ ਉਸ ਸਥਾਨ ਦੇ ਉੱਤੇ ਅੱਜ Gurdwara Privar Vichhora Sahib ਸੁਸ਼ੋਭਿਤ ਹੈ। ਮੇਰੇ ਪਿੱਛੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ ਦੇ। ਸੋ ਇਹ ਨਦੀ ਦੇ ਵਿੱਚ ਖੜ ਕੇ ਵੀ ਗੁਰੂ ਸਾਹਿਬ ਨੇ ਪਿੱਛੇ ਵੱਲ ਨੂੰ ਦੁਸ਼ਮਣਾਂ ਦੇ ਉੱਤੇ ਤੀਰ ਚਲਾਏ, ਦੁਸ਼ਮਣਾਂ ਦੇ ਵੱਡੇ ਜਰਨੈਲਾਂ ਨੂੰ ਇਸ ਜੰਗ ਦੇ ਵਿੱਚ ਸੋਧਿਆ ਉਹਨਾਂ ਤੀਰਾਂ ਦੇ ਨਾਲ, ਤੇ ਬਹੁਤ ਸਾਰਾ ਖਜ਼ਾਨਾ ਤੇ ਬਹੁਤ ਸਾਰਾ ਉਹ ਗ੍ਰੰਥ ਜਿਹੜੇ ਗੁਰੂ ਸਾਹਿਬ ਨੇ ਆਪ ਵੀ ਹੱਥੀਂ ਲਿਖੇ ਸੀ, ਜੋ ਗ੍ਰੰਥਾਂ ਦਾ ਖਜ਼ਾਨਾ ਸੀ, ਉਹ ਵੀ ਸਰਸਾ ਨਦੀ ਦੀ ਭੇਟ ਚੜ ਗਿਆ। ਵਿਦਿਆ ਸਰ ਜਾਂ ਵਿਦਿਆ ਸਾਗਰ, ਦੋ ਨਾਮ ਕਈ ਥਾਂ ਅਲੱਗ-ਅਲੱਗ ਮਿਲਦੇ ਆ। ਇੱਕ ਵੱਡਾ ਗ੍ਰੰਥ ਸੀ ਜੋ ਕਿ ਸਰਸਾ ਨਦੀ ਦੀ ਹੀ ਭੇਟ ਚੜ ਗਿਆ। ਸੋ ਤਿੰਨ ਹਿੱਸਿਆਂ ਦੇ ਵਿੱਚ ਇਸ ਸਥਾਨ ਤੇ ਗੁਰੂ ਜੀ ਦਾ ਪਰਿਵਾਰ ਵੰਡਿਆ ਗਿਆ, ਪਰਿਵਾਰ ਵਿਛੜ ਗਿਆ, ਜਿਸ ਕਰਕੇ ਪਰਿਵਾਰ ਵਿਛੋੜਾ ਸਾਹਿਬ ਅੱਜ ਵੀ ਇਸ ਸਥਾਨ ਦੇ ਉੱਤੇ ਸੁਸ਼ੋਭਿਤ ਹੈ। ਸੋ ਆਪ ਸੰਗਤਾਂ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਜੀ ਦੇ ਜਦੋਂ ਵੀ ਇਸ ਪਾਸੇ ਵੱਲ ਆਓ ਤਾਂ ਦਰਸ਼ਨ ਜ਼ਰੂਰ ਕਰਕੇ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।